ਮਰਦਾਬ ਮਰਦਾਬ ਕਾ ਸ਼ਾਈ ਨਹੀਂ ਹੋਵਾਂਗੇ ਨਹੀਂ ਹੋਵਾਂਗੇ ਭਾਜੀ ਭਾਜੀਪੀ ਸਰਕਾਰ ਆ ਉਹ ਸਮੇਂ ਸਮੇਂ ਤੇ ਪੰਜਾਬ ਨਾਲ ਧੱਕੇ ਕਰਦੀ ਆ ਰਹੀ ਆ ਤੇ ਬੀਜੇਪੀ ਨੂੰ ਦੱਸਣਾ ਚਾਹੁੰਦੇ ਆ ਕਿ ਪੰਜਾਬੀ ਇੰਨਾ ਧੱਕਾ ਕਦੀ ਵੀ ਬਰਦਾਸ਼ਤ ਨਹੀਂ ਕਰਨਾਗੇ ਬੀਜੇਪੀ ਸਰਕਾਰ ਦਾ ਵਿਰੋਧ ਕਰਕੇ ਵਿਰੋਧ ਕਰਕੇ ਵੀ ਸਾਰੇ ਹੀ ਪੰਜਾਬੀ ਇਕੱਠੇ ਹੋ ਕੇ ਆਪਾਂ ਇੱਕ ਜੁੱਟਾ ਨਾਲ ਜਿਹੜਾ ਆ ਉਹ ਸਾਹਮਣਾ ਕਰੀਏ ਆਪਾਂ ਪਾਣੀ ਨਹੀਂ ਜਾਂਦੇ ਆਗੇ ਮੇਰੀ ਬਾਤ ਨਹੀਂ ਜਾਂਦੇ ਆਪਾਂ ਹੱਕ ਲੈ ਕੇ ਰੱਖ ਜਿਹੜਾ ਪੰਜਾਬ ਦਾ ਪਾਣੀ ਹੈ ਇਹਨਾਂ ਨੇ ਹਰਿਆਣੇ ਨੂੰ ਦਿੱਤਾ ਹੈ ਉਹ ਪੰਜਾਬ ਨਾਲ ਧੱਕਾ ਕੀਤਾ ਗਿਆ ਹੈ ਕਿਉਂਕਿ ਜਿੱਥੇ ਇਹਨਾਂ ਦੀ ਸਰਕਾਰ ਨਹੀਂ ਹੁੰਦੀ ਉੱਥੇ ਇਹ ਗੁੰਡਾਗਰਦੀ ਹਮੇਸ਼ਾ ਕਰਦੇ ਆਏ ਆ ਉਸੇ ਤਹਿਤ ਬੀਬੀ ਐਮਸੀ ਰਾਹੀਂ ਇਹ ਪੰਜਾਬ ਦੇ ਵਿੱਚੋਂ ਜਿਹੜਾ ਪਾਣੀ ਹੈ ਉਹ ਧੱਕੇ ਨਾਲ ਜਿਹੜਾ ਪੰਜਾਬ ਤੋਂ ਬਾਹਰ ਲੈ ਕੇ ਜਾਣਾ ਚਾਹੁੰਦੇ ਆ ਉਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਊਗਾ ਆ ਦੇਖੋ ਜੀ ਜੋ ਭਾਜਪਾ ਦੀ ਸਰਕਾਰ ਆ ਉਹ ਸਮੇਂ-ਸਮੇਂ ਤੇ ਪੰਜਾਬ ਨਾਲ ਧੱਕੇ ਕਰਦੀ ਆ ਰਹੀ ਆ ਜਿਸ ਦੇ ਵਿੱਚ ਕਦੇ ਸਾਡੇ ਪੰਜਾਬ ਦਾ ਪੈਸਾ ਰੋਕਣਾ ਕਦੇ ਹਸਪੀਟਲਾਂ ਦਾ ਕਦੇ ਕਿਸੇ ਮੈਹਗਮੇ ਦਾ ਵਕ ਵਕ ਮੈਹਗਮੇ ਰਾਈ ਪੰਜਾਬ ਸਰਕਾਰ ਨੂੰ ਤੰਗ ਕਰ ਰਹੀ ਹੈ ਬੀਜੇਪੀ ਸਰਕਾਰ ਕਿਉਂਕਿ ਜਿੱਥੇ ਇਹਨਾਂ ਦੀ ਸਰਕਾਰ ਨਹੀਂ ਹੁੰਦੀ ਉੱਥੇ ਇਹ ਗੁੰਡਾਗਰਦੀ ਹਮੇਸ਼ਾ ਕਰਦੇ ਆਏ ਆ ਉਸੇ ਤਹਿਤ ਬੀਬੀ ਐਮਸੀ ਰਾਈ ਇਹ ਪੰਜਾਬ ਦੇ ਵਿੱਚੋਂ ਜਿਹੜਾ ਪਾਣੀ ਹੈ ਉਹ ਧੱਕੇ ਨਾਲ ਜਿਹੜਾ ਪੰਜਾਬ ਤੋਂ ਬਾਹਰ ਲੈ ਕੇ ਜਾਣਾ ਚਾਹੁੰਦੇ ਆ ਉਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਊਗਾ ਉਸੇ ਸਬੰਧ ਦੇ ਵਿੱਚ ਅੱਜ ਅਰਥੀ ਫੂਕ ਮੁਜ਼ਾਹਰਾ ਕੀਤਾ ਗਿਆ ਮੋਦੀ ਸਰਕਾਰ ਦਾ ਤੇ ਇਹਨਾਂ ਵੱਲੋਂ ਇਹ ਧੱਕੇਸ਼ਾਹੀ ਸਾਰਾ ਪੰਜਾਬ ਨਹੀਂ ਚਰੇਗਾ ਪੰਜਾਬ ਦੇ ਹਰੇਕ ਵਿਧਾਨ ਸਭਾ ਹਲਕੇ ਦੇ ਵਿੱਚ ਅੱਜ ਜਿਹੜਾ ਪੁਤਲਾ ਫੂਕ ਮਜਾਰਾ ਕੀਤਾ ਗਿਆ ਆਮ ਆਦਮੀ ਪਾਰਟੀ ਵੱਲੋਂ ਅਸੀਂ ਅਪੀਲ ਕਰਦੇ ਹਾਂ ਵੀ ਸਾਰੇ ਹੀ ਪੰਜਾਬੀ ਇਕੱਠੇ ਹੋ ਕੇ ਆਪਾਂ ਇੱਕ ਜੁੱਟਾ ਨਾਲ ਜਿਹੜਾ ਆ ਉਹ ਸਾਹਮਣਾ ਕਰੀਏ ਤਾਂ ਕਿ ਇਹ ਜਿਹੜੀ ਮੋਦੀ ਦੀ ਜ਼ਾਲਮ ਸਰਕਾਰ ਆ ਉਹ ਪੰਜਾਬ ਨਾਲ ਪੰਜਾਬ ਵੱਲ ਧੱਕੇ ਕਰਨ ਵਾਸਤੇ ਕਦੇ ਮੂੰਹ ਨਾ ਕਰੇ ਬੀਬੀ ਅਮਰ ਬੀ ਰਾਈ ਜਿਹੜਾ ਪੰਜਾਬ ਦਾ ਪਾਣੀ ਹੈ ਇਹਨਾਂ ਨੇ ਹਰਿਆਣੇ ਨੂੰ ਦਿੱਤਾ ਹੈ ਉਹ ਪੰਜਾਬ ਨਾਲ ਧੱਕਾ ਕੀਤਾ ਗਿਆ ਹੈ ਤੇ ਸਾਰੇ ਪੰਜਾਬ ਵਿੱਚ ਆਮ ਆਦਮੀ ਪਾਰਟੀ ਇਸ ਚੀਜ਼ ਦਾ ਵਿਰੋਧ ਕਰ ਰਹੀ ਹੈ ਸਰਦਾਰ ਭਗਵੰਤ ਸਿੰਘ ਮਾਨ ਜੀ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਪਿੰਸਪਲ ਸੁਲਤਾਨਪੁਰ ਲੋਧੀ ਦੀ ਟੀਮ ਵੀ ਅੱਜ ਵਿਰੋਧ ਕਰ ਰਹੀ ਹੈ ਸਾਡੇ ਹਲਕਾ ਇੰਚਾਰ ਸਰਦਾਰ ਸੱਜਨ ਸਿੰਘ ਚੀਮਾ ਜੀ ਅੱਜ ਚੰਡੀਗੜ੍ਹ ਮੀਟਿੰਗ ਤੇ ਗਏ ਹੋਏ ਸੀ ਤੇ ਉਹਨਾਂ ਦੀ ਸਾਰੀ ਟੀਮ ਇਕੱਠੀ ਹੋ ਕੇ ਤੇ ਬੀਜੇਪੀ ਨੂੰ ਦੱਸਣਾ ਚਾਹੁੰਦੇ ਆ ਕਿ ਪੰਜਾਬੀ ਇੰਨਾ ਧੱਕਾ ਕਦੀ ਵੀ ਬਰਦਾਸ਼ਤ ਨਹੀਂ ਕਰਨਾਂਗੇ ਅਬ ਕੋਈ ਉਹ ਤੇ ਵੀ ਤੁਹਾਡੇ ਦਾ ਆਸਤਾਈ ਵਿਰੋਧ ਕੀਤਾ ਜਾਊਗਾ ਜੇਕਰ ਪਾਣੀ ਦੀ ਅਸੀਂ ਬੂੰਦ ਵੀ ਨਹੀਂ ਜਾਣ ਦਵਾਂਗੇ ਸਾਰੇ ਪੰਜਾਬੀ ਇਕੱਠੇ ਆ ਇਸ ਮਾਮਲੇ ਵਿੱਚ ਤੇ ਅਸੀਂ ਰੱਜ ਕੇ ਬੀਜੇਪੀ ਦਾ ਵਿਰੋਧ ਕਰਾਂਗੇ ਸਰਕਾਰ ਮੁਰਦਾਬਾਦ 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 ਕਾ ਕਈ ਨਹੀਂ ਹੋਣਗੇ ਨਹੀਂ ਹੋਣਗੇ ਬੀਜੇਪੀ ਸਰਕਾਰ ਆ ਉਹ ਸਮੇਂ ਸਮੇਂ ਤੇ ਪੰਜਾਬ ਨਾਲ ਧੱਕੇ ਕਰਦੀ ਆ ਰਹੀ ਆ ਬੀਜੇਪੀ ਨੂੰ ਦੱਸਣਾ ਚਾਹੁੰਦੇ ਆ ਕਿ ਪੰਜਾਬੀ ਇੰਨਾ ਤਕਾ ਕਦੀ ਵੀ ਬਰਦਾਸ਼ਤ ਨਹੀਂ ਕਰਨਾਗੇ ਬੀਜੇਪੀ ਸਰਕਾਰ ਦਾ ਫੇੜੇ ਕਰਕੇ ਬੀਜੇਪੀ ਸਰਕਾਰ ਦਾ ਫੇੜੇ ਵੀ ਸਾਰੇ ਹੀ ਪੰਜਾਬੀ ਇਕੱਠੇ ਹੋ ਕੇ ਆਪਾਂ ਇੱਕ ਜੁੱਟਾ ਨਾਲ ਜਿਹੜਾ ਆ ਉਹ ਸਾਹਮਣਾ ਕਰੀਏ ਆਪਾਂ ਪਾਣੀ ਨਹੀਂ ਜਾਂਦੇ ਆਗੇ ਦਾ ਪੰਜਾਬ ਦਾ ਪਾਣੀ ਹੈ ਇਹਨਾਂ ਨੇ ਹਰਿਆਣੇ ਨੂੰ ਦਿੱਤਾ ਹੈ ਉਹ ਪੰਜਾਬ ਨਾਲ ਧੱਕਾ ਕੀਤਾ ਗਿਆ ਹੈ ਕਿਉਂਕਿ ਜਿੱਥੇ ਇਹਨਾਂ ਦੀ ਸਰਕਾਰ ਨਹੀਂ ਹੁੰਦੀ ਉੱਥੇ ਇਹ ਗੁੰਡਾਗਰਦੀ ਹਮੇਸ਼ਾ ਕਰਦੇ ਆਏ ਆ ਉਸੇ ਤਹਿਤ ਬੀਬੀ ਐਮਸੀ ਰਾਹੀਂ ਇਹ ਪੰਜਾਬ ਦੇ ਵਿੱਚੋਂ ਜਿਹੜਾ ਪਾਣੀ ਹੈ ਉਹ ਧੱਕੇ ਨਾਲ ਜਿਹੜਾ ਪੰਜਾਬ ਤੋਂ ਬਾਹਰ ਲੈ ਕੇ ਜਾਣਾ ਚਾਹੁੰਦੇ ਆ ਉਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਊਗਾ ਆ ਦੇਖੋ ਜੀ ਜੋ ਬੀਜੇਪੀ ਸਰਕਾਰ ਆ ਉਹ ਸਮੇ ਸਮੇ ਤੇ ਪੰਜਾਬ ਨਾਲ ਧੱਕੇ ਕਰਦੀ ਆ ਰਹੀ ਆ ਜਿਸ ਦੇ ਵਿੱਚ ਕਦੇ ਸਾਡੇ ਪੰਜਾਬ ਦਾ ਪੈਸਾ ਰੋਕਣਾ ਕਦੇ ਹਸਪੀਟਲਾਂ ਦਾ ਕਦੇ ਕਿਸੇ ਮਹਿਕਮੇ ਦਾ ਵਕ ਵਕ ਮਹਿਕਮੇ ਰਹੀਂ ਪੰਜਾਬ ਸਰਕਾਰ ਨੂੰ ਤੰਗ ਕਰ ਰਹੀ ਹੈ ਬੀਜੇਪੀ ਸਰਕਾਰ ਕਿਉਂਕਿ ਜਿੱਥੇ ਇਹਨਾਂ ਦੀ ਸਰਕਾਰ ਨਹੀਂ ਹੁੰਦੀ ਉੱਥੇ ਇਹ ਗੁੰਡਾਗਰਦੀ ਹਮੇਸ਼ਾ ਕਰਦੇ ਆਏ ਆ ਉਸੇ ਤਹਿਤ ਬੀਬੀ ਐਮਸੀ ਰਹੀਂ ਇਹ ਪੰਜਾਬ ਦੇ ਵਿੱਚੋਂ ਜਿਹੜਾ ਪਾਣੀ ਹੈ ਉਹ ਧੱਕੇ ਨਾਲ ਜਿਹੜਾ ਪੰਜਾਬ ਤੋਂ ਬਾਹਰ ਲੈ ਕੇ ਜਾਣਾ ਚਾਹੁੰਦੇ ਆ ਉਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਊਗਾ ਉਸੇ ਸਬੰਧ ਦੇ ਵਿੱਚ ਅੱਜ ਅਰਥੀ ਫੂਕ ਮੁਜ਼ਾਹਰਾ ਕੀਤਾ ਗਿਆ ਮੋਦੀ ਸਰਕਾਰ ਦਾ ਤੇ ਇਹਨਾਂ ਵੱਲੋਂ ਇਹ ਧੱਕੇਸ਼ਾ ਸਾਰਾ ਪੰਜਾਬ ਨਹੀਂ ਚਰੇਗਾ ਪੰਜਾਬ ਦੇ ਹਰੇਕ ਵਿਧਾਨ ਸਭਾ ਹਲਕੇ ਦੇ ਵਿੱਚ ਅੱਜ ਜਿਹੜਾ ਪੁਤਲਾ ਫੂਕ ਮੁਜ਼ਾਹਰਾ ਕੀਤਾ ਗਿਆ ਆਮ ਆਦਮੀ ਪਾਰਟੀ ਵੱਲੋਂ ਅਸੀਂ ਅਪੀਲ ਕਰਦੇ ਆਂ ਵੀ ਸਾਰੇ ਹੀ ਪੰਜਾਬੀ ਇਕੱਠੇ ਹੋ ਕੇ ਆਪਾਂ ਇੱਕ ਜੁੱਟਾ ਨਾਲ ਜਿਹੜਾ ਆ ਉਹ ਸਾਹਮਣਾ ਕਰੀਏ ਤਾਂ ਕਿ ਇਹ ਜਿਹੜੀ ਮੋਦੀ ਦੀ ਜਾਲਮ ਸਰਕਾਰ ਆ ਉਹ ਪੰਜਾਬ ਨਾਲ ਪੰਜਾਬ ਵੱਲ ਧੱਕੇ ਕਰਨ ਵਾਸਤੇ ਕਦੇ ਮੂੰਹ ਨਾ ਕਰੇ ਬੀਬੀ ਅਮਰ ਬੀ ਰਾਈ ਜਿਹੜਾ ਪੰਜਾਬ ਦਾ ਪਾਣੀ ਹੈ ਇਹਨਾਂ ਨੇ ਹਰਿਆਣੇ ਨੂੰ ਦਿੱਤਾ ਹੈ ਉਹ ਪੰਜਾਬ ਨਾਲ ਧੱਕਾ ਕੀਤਾ ਗਿਆ ਹੈ ਤੇ ਸਾਰੇ ਪੰਜਾਬ ਵਿੱਚ ਆਮ ਆਦਮੀ ਪਾਰਟੀ ਇਸ ਚੀਜ਼ ਦਾ ਵਿਰੋਧ ਕਰ ਰਹੀ ਹੈ ਸਰਦਾਰ ਭਗਵੰਤ ਸਿੰਘ ਮਾਨ ਜੀ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਪਿੰਸਪਲ ਸੁਲਤਾਨਪੁਰ ਲੋਧੀ ਦੀ ਟੀਮ ਵੀ ਅੱਜ ਵਿਰੋਧ ਕਰ ਰਹੀ ਹੈ ਸਾਡੇ ਹਲਕਾ ਇੰਚਾਰ ਸਰਦਾਰ ਸੱਜਨ ਸਿੰਘ ਚੀਮਾ ਜੀ ਅੱਜ ਚੰਡੀਗੜ੍ਹ ਮੀਟਿੰਗ ਤੇ ਗਏ ਹੋਏ ਸੀ ਤੇ ਉਹਨਾਂ ਦੀ ਸਾਰੀ ਟੀਮ ਇਕੱਠੀ ਹੋ ਕੇ ਤੇ ਬੀਜੇਪੀ ਨੂੰ ਦੱਸਣਾ ਚਾਹੁੰਦੇ ਆ ਕਿ ਪੰਜਾਬੀ ਇੰਨਾ ਧੱਕਾ ਕਦੀ ਵੀ ਬਰਦਾਸ਼ਤ ਨਹੀਂ ਕਰਨਾਂਗੇ ਕੋਈ ਵੀ ਤੁਹਾਡੇ ਰਸਤੇ ਦਾ ਵਿਰੋਧ ਕੀਤਾ ਜਾਊਗਾ ਜੇਕਰ ਦੇਖੋ ਪਾਣੀ ਦੀ ਅਸੀਂ ਬੂੰਦ ਵੀ ਨਹੀਂ ਜਾਣ ਦੇਵਾਂਗੇ ਸਾਰੇ ਪੰਜਾਬੀ ਇਕੱਠੇ ਆ ਇਸ ਮਾਮਲੇ ਵਿੱਚ ਤੇ ਅਸੀਂ ਰੱਜ ਕੇ ਬੀਜੇਪੀ ਦਾ ਵਿਰੋਧ ਕਰਾਂਗੇ